ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਵੀਡੀਓ ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਆਜੋ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਮੱਛੀ ਵਿਕਣੀ ਆਈ ਕਰਾਰੀ ਮੱਛੀਆ,
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ,
ਸ਼ਾਵਾ ਕਰਾਰੀ ਮੱਛੀਆ।
ਜਦ ਮੈਂ ਮੱਛੀ ਲੈਣ ਲੱਗੀ, ਜਦ ਮੈਂ ਮੱਛੀ ਲੈਣ ਲੱਗੀ, ਆਨੇ ਨਿਕਲੇ ਚਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਆਨੇ ਨਿਕਲੇ ਚਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਜਦ ਮੈਂ ਮੱਛੀ ਕੱਟਣ ਲੱਗੀ, ਜਦ ਮੈਂ ਮੱਛੀ ਕੱਟਣ ਲੱਗੀ, ਟੋਟੇ ਹੋਏ ਚਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਟੋਟੇ ਹੋਏ ਚਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਜਦ ਮੈਂ ਮੱਛੀ ਧੋਣ ਲੱਗੀ, ਜਦ ਮੈਂ ਮੱਛੀ ਧੋਣ ਲੱਗੀ, ਪਾਣੀ ਹੋਇਆ ਲਾਲ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਪਾਣੀ ਹੋਇਆ ਲਾਲ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਜਦ ਮੈਂ ਮੱਛੀ ਪਕਾਉਣ ਲੱਗੀ, ਜਦ ਮੈਂ ਮੱਛੀ ਪਕਾਉਣ ਲੱਗੀ, ਮੁਸ਼ਕ ਉੱਡਿਆ ਬਾਜ਼ਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੁਸ਼ਕ ਉੱਡਿਆ ਬਾਜ਼ਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਨੱਠੀ ਨੱਠੀ ਨਣਦੇ ਸੱਸ ਕੋਲ ਜਾਂਦੀ ਆ, ਨੱਠੀ ਨੱਠੀ ਨਣਦੇ ਸੱਸ ਕੋਲ ਜਾਂਦੀ ਆ, ਮਾਏ ਭਾਬੋ ਨੂੰ ਮਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮਾਏ ਭਾਬੋ ਨੂੰ ਮਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਕਿਵੇਂ ਮਾਰਾਂ ਨੀ ਧੀਏ ਮੇਰੀਏ, ਕਿਵੇਂ ਮਾਰਾਂ ਨੀ ਧੀਏ ਮੇਰੀਏ, ਪਾਣੀ ਪੀਤਾ ਵਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਪਾਣੀ ਪੀਤਾ ਵਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਨੱਠੀ ਨੱਠੀ ਨਣਦੇ ਜੇਠ ਕੋਲ ਜਾਂਦੀ ਆ, ਨੱਠੀ ਨੱਠੀ ਨਣਦੇ ਜੇਠ ਕੋਲ ਜਾਂਦੀ ਆ, ਵੀਰੇ ਭਾਬੋ ਨੂੰ ਮਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਵੀਰੇ ਭਾਬੋ ਨੂੰ ਮਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਜੰਜ ਚੜ੍ਹਿਆ ਸੀ ਨਾਲ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਜੰਜ ਚੜ੍ਹਿਆ ਸੀ ਨਾਲ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਨੱਠੀ ਨੱਠੀ ਨਣਦੇ ਕੰਤ ਕੋਲ ਜਾਂਦੀ ਆ, ਨੱਠੀ ਨੱਠੀ ਨਣਦੇ ਕੰਤ ਕੋਲ ਜਾਂਦੀ ਆ, ਵੀਰੇ ਭਾਬੋ ਨੂੰ ਮਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਵੀਰੇ ਭਾਬੋ ਨੂੰ ਮਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਕਿਵੇਂ ਮਾਰਾਂ ਨੀ ਭੈਣੇ ਮੇਰੀਏ, ਲਾਵਾਂ ਲਈਆਂ ਚਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਲਾਵਾਂ ਲਈਆਂ ਚਾਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਸਿੱਖਿਆ ਸਿਖਾਇਆ ਮਾਰਨ ਲੱਗਿਆ, ਸਿੱਖਿਆ ਸਿਖਾਇਆ ਮਾਰਨ ਲੱਗਿਆ, ਨਿਕਲ ਤੂੰ ਘਰ ਤੋਂ ਬਾਹਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਨਿਕਲ ਤੂੰ ਘਰ ਤੋਂ ਬਾਹਰ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਜਦ ਮੱਛੀ ਨੂੰ ਤੜਕਣ ਲੱਗਾ, ਜਦ ਮੱਛੀ ਨੂੰ ਤੜਕਣ ਲੱਗਿਆ, ਜ਼ਲ ਗਏ ਮੁੱਛ ਦੇ ਵਾਲ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਜ਼ਲ ਗਏ ਮੁੱਛ ਦੇ ਵਾਲ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਮੱਛੀ ਵਿਕਣੀ ਆਈ ਕਰਾਰੀ ਮੱਛੀਆ।
ਸ਼ਾਵਾ ਕਰਾਰੀ ਮੱਛੀਆ।
ਕੋਠੇ ਚੜ੍ਹ ਕੇ ਬਾਜਾਂ ਮਾਰੇ, ਕੋਠੇ ਚੜ੍ਹ ਕੇ ਬਾਜਾਂ ਮਾਰੇ, ਮੁੜਿਆ ਕਰਦੀ ਏ ਨਾਰੇ ਕਰਾਰੀ ਮੱਛੀ ਆ।
ਸ਼ਾਵਾ ਕਰਾਰੀ ਮੱਛੀ ਆ।
ਮੁੜਿਆ ਕਰਦੀ ਏ ਨਾਰੇ ਕਰਾਰੀ ਮੱਛੀ ਆ।
ਸ਼ਾਵਾ ਕਰਾਰੀ ਮੱਛੀ ਆ।
ਮੱਛੀ ਵਿਕਣੀ ਆਈ ਕਰਾਰੀ ਮੱਛੀ ਆ।
ਸ਼ਾਵਾ ਕਰਾਰੀ ਮੱਛੀ ਆ।
ਮੱਛੀ ਵਿਕਣੀ ਆਈ ਕਰਾਰੀ ਮੱਛੀ ਆ।
ਸ਼ਾਵਾ ਕਰਾਰੀ ਮੱਛੀ ਆ।
ਮੱਛੀ ਵਿਕਣੀ ਆਈ ਕਰਾਰੀ ਮੱਛੀ ਆ।
ਸ਼ਾਵਾ ਕਰਾਰੀ ਮੱਛੀ ਆ। ਸ਼ਾਵਾ ਕਰਾਰੀ ਮੱਛੀ ਆ।